ਜਿਵੇਂ ਨਾਮਦੇਵ ਜੀ ਦੀ ਕਥਾ ਆਉਂਦੀ ਹੈ, ਬੱਚਾ ਪੜ੍ਹਨ ਵਾਸਤੇ ਆਇਆ। ਭਗਤ ਨਾਮਦੇਵ ਜੀ ਨੇ ਉਸ ਬੱਚੇ ਨੇ ਸੋਨਾ ਗਲ ਵਿੱਚ ਪਾਇਆ, ਲਵਾ ਲਿਆ। ਕਹਿਣ ਲੱਗੇ ਇੱਥੇ ਸੋਨਾ ਲਾਹ ਜਾ। ਘਰ ਗਿਆ, ਮਾਂ ਨੇ ਗਵਾਂਢਣ ਨੂੰ ਦੱਸਿਆ ਵੀ ਚੰਗਾ ਭਗਤ ਹੈ, ਬੱਚੇ ਦਾ ਸੋਨਾ ਲਵਾ ਲਿਆ ਇਹਨੇ, ਰੱਖ ਲਿਆ ਭਗਤ ਨੇ ਘਰ। ਸਾਰੇ ਨਗਰ ਵਿੱਚ ਨਿੰਦਿਆ ਹੋ ਰਹੀ ਵੀ ਇਹ ਭਗਤ ਹੈ ਕੋਈ, ਸਾਨੂੰ ਨਿੰਦਿਆ ਦਾ ਬਹਾਨਾ ਚਾਹੀਦਾ, ਤਿਆਰ ਤੇ ਅੱਗੇ ਬੈਠੇ ਹਾਂ, ਨਿੰਦਿਆ ਦਾ ਬਹਾਨਾ ਚਾਹੀਦਾ ਬਸ। ਹੁਣ ਭਗਤ ਜੀ ਸਾਰੇ ਨਿੰਦਿਆ ਹੋ ਰਹੀ ਹੈ ਨਾਮਦੇਵ ਜੀ ਦੀ। ਅਗਲੇ ਦਿਨ ਸੇਠ ਆਇਆ, ਭਗਤ ਜੀ ਨੇ ਕਿਹਾ ਸੇਠ ਜੀ ਆਪਣਾ ਸੋਨਾ ਲੈ ਜਾਓ, ਬੱਚੇ ਨੂੰ ਨਾ ਪਾਇਆ ਕਰੋ, ਕੋਈ ਮਾਰ ਨਾ ਦੇ ਬੱਚੇ ਨੂੰ। ਸੇਠ ਨੇ ਜਾ ਕੇ ਘਰ ਦੱਸਿਆ, ਫਿਰ ਘਰ ਵਾਲੀ ਤੇ ਕਿਹੜਾ ਗੱਲ ਪਚਣੀ ਸੀ। ਉਹਨੇ ਫਿਰ ਗਵਾਂਢਣ ਨੂੰ ਦੱਸੀ, ਸਾਰੇ ਫੈਲ ਗਈ ਵੀ ਭਗਤ ਜੀ ਬੜੇ ਚੰਗੇ ਨੇ। ਸਾਰੇ ਸ਼ਹਿਰ ਦੇ ਵਿੱਚ ਬੜੀ ਉਸਤਤ ਹੋ ਰਹੀ, ਭਗਤ ਜੀ ਬੜੇ ਚੰਗੇ ਨੇ। ਦੁਨੀਆ ਦਾ ਕੀ ਹੈ। ਭਗਤ ਜੀ ਨੂੰ ਕਿਸੇ ਨੇ ਆ ਕੇ ਕਿਹਾ ਵੀ ਕੱਲ ਤੁਹਾਡੀ ਬੜੀ ਨਿੰਦਿਆ ਹੋ ਰਹੀ ਸੀ, ਅੱਜ ਬੜੀ ਉਸਤਤ ਹੋ ਰਹੀ ਹੈ। ਭਗਤ ਨਾਮਦੇਵ ਜੀ ਨੇ ਦੋ ਮੁੱਠੀਆਂ ਸਵਾਹ ਦੀਆਂ ਚੁੱਕੀਆਂ ਤੇ ਦੋਵੇਂ ਸੁੱਟ ਦਿੱਤੀਆਂ। ਕਹਿਣ ਲੱਗੇ ਇਹ ਕੀ? ਕਹਿਣ ਲੱਗੇ ਇੱਕ ਕੱਲ ਵਾਲਿਆਂ ਦੇ ਸਿਰ 'ਚ ਤੇ ਇੱਕ ਅੱਜ ਵਾਲਿਆਂ ਦੇ ਸਿਰ 'ਚ। ਕੀ ਫਰਕ ਪੈਂਦਾ ਇੱਥੇ? ਸੰਸਾਰ ਦਾ ਸੁਭਾਅ ਹੈ, ਜੋ ਹਰ ਦਾਸਨ ਕੀ ਉਸਤਤ ਹੈ, ਜਿਹੜੇ ਉਹਦੇ ਪਿਆਰਿਆਂ ਦੀ ਉਸਤਤ ਹੈ, ਸਾ ਹਰ ਕੀ ਵਡਿਆਈ, ਹਰੀ ਆਪਣੀ ਵਡਿਆਈ ਹੀ ਭਗਤਾਂ ਦੇ ਨਾਲ ਪ੍ਰਗਟ ਕਰਦਾ ਸੰਸਾਰ ਦੇ ਵਿੱਚ, ਭਗਤਾਂ ਦੇ ਨਾਲ ਆਪਣੀ ਵਡਿਆਈ ਕਰਨੀ ਹੈ ਪਰਮੇਸ਼ਰ ਨੇ ਸੰਸਾਰ ਤੋਂ ਕਰਾਉਣੀ ਹੈ। ਉਹਨੇ ਬ੍ਰਹਮ ਗਿਆਨੀ ਸੰਤ ਮਹਾਪੁਰਸ਼ ਕਰਨੀ ਕਮਾਈ ਵਾਲੇ ਭੇਜਣੇ ਨੇ ਕਿ ਜਾਓ ਸੰਸਾਰ ਦੇ ਵਿੱਚ।